ਹੁਣ ਬੁਕਿੰਗ ਚਾਲੂ ਹੋ ਗਈ। ਲੈ ਵੀ ਭਾਈ,
ਦਰਖਤ ਦੇਖ ਲਓ ਪੁਰਾਣੇ ਜ਼ਮਾਨੇ ਦੇ ਗਏ।
ਪੁਰਾਣੇ ਜ਼ਮਾਨੇ ਦੇ ਦਰਖਤ ਦੇਖ ਲਓ।
ਪੁਰਾਣਾ ਖੂਹ ਹੈ।
ਆਹ ਦੇਖ ਲਓ ਭਾਈ, ਸਰਹੰਦੀ ਇੱਟ ਜਿਹਨੂੰ ਕਹਿੰਦੇ ਹੁੰਦੇ ਤੇ ਨਾ, ਸਰਹੰਦੀ ਇੱਟ। ਆਹ ਸਰਹੰਦੀ ਇੱਟ ਦਾ ਖੂਹ। ਡਰ ਲੱਗਦਾ ਭਰਾਵਾ, ਸੱਪ ਨਾ ਹੋਵੇ।
ਆਪਾਂ ਇੱਥੇ ਪਾਣੀ ਭਰਦਾ ਹੁੰਦਾ ਗਾਏ ਦਾ।
ਆਹ ਦੇਖ ਲਾ ਦਾਦੇ ਦੂਦਿਆਂ ਦਾ ਇੱਕ ਇੰਨਾ ਕੁ, ਇਹ ਤਾਂ ਬਾਬੇ ਦੀ ਫੋਟੋ ਬਣਾਈ ਹੋਈ ਭਾਈ, ਲੱਗਦਾ ਮੈਨੂੰ। ਜੈ ਬਾਬਿਆਂ ਦੀ। ਹਾਂ, ਬਾਬਿਆਂ ਦੀ ਫੋਟੋ ਸੀ ਭਾਈ, ਹੁਣ ਤਾਂ ਵਿਚਾਰੀ ਢਹਿ ਢੂਹ ਗਈ। ਅੱਜ ਕੱਲ੍ਹ ਤੈਨੂੰ ਪਤਾ ਕੋਈ ਕਰਦਾ ਨਹੀਂ ਹੈਗਾ ਭਾਈ। ਐਂ ਵਿੱਚ ਦਰਖਤ ਸੁੱਕਦੇ ਵੀ ਨੇ।
ਭਾਈ, ਤੇਰੀ ਆਵਾਜ਼ ਨਹੀਂ ਆਉਂਦੀ ਵਿੱਚ ਉਹਦੇ।
ਆ ਯਾਰ ਮੇਰੇ ਨਾਲ ਖੜਾ ਜਿਹੜਾ ਬੰਦਾ ਨਾ, ਇਹ ਮੈਨੂੰ ਬੜਾ ਦੁਖੀ ਕਰਦਾ ਹੈ। ਇਹਦਾ ਇਲਾਜ ਦੱਸ ਦਿਓ ਕੋਈ ਯਾਰ।
ਤੇਰੀ ਉਹਦੇ ਵਿੱਚ ਆਵਾਜ਼ ਨਹੀਂ ਜਾ ਰਹੀ ਭਾਈ।
ਹੁਣ ਇਹ ਮੈਨੂੰ ਕਹਿੰਦਾ ਤੇਰੀ ਆਵਾਜ਼ ਨਹੀਂ ਨਿਕਲਦੀ। ਹੁਣ ਮੈਂ ਹੋਰ ਕਿੰਨਾ ਕੁ ਉੱਚੀ ਬੋਲਾਂ ਯਾਰ, ਹੁਰਰ ਕਹਿ ਕੇ ਬੋਲਾਂ ਯਾਰ ਮੈਨੂੰ।
ਐਕਸਪੀਰੀਅੰਸ ਲੈ ਆ ਉੱਥੇ ਜਾ ਕੇ, ਰਾਜੂ ਨੂੰ ਬੁਲਾ ਲਾ ਕੋਲ।
ਲੈ ਦੱਸ ਹੁਣ ਕਿਹਨੂੰ ਬੁਲਾਵਾਂ ਯਾਰ। ਚੱਲ ਭਾਈ, ਹੁਣ ਦੇਖੀ ਜਾਊਗੀ। ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਭਾਈ ਕੀ ਦੱਬਾਂ, ਦੱਸ ਦੇ।
ਗੱਭੇ ਵਾਲਾ ਬਟਨ ਦੱਬ ਦੇ ਫਿਰ ਹੋਈ।